ਹਾਂਜੀ ਪ੍ਰਧਾਨ ਸਾਹਿਬ, ਅੱਜ ਦੀ ਮੀਟਿੰਗ ਨੂੰ ਲੈ ਕੇ ਜਾਣਕਾਰੀ।
ਅੱਜ ਸਾਡੇ ਫਰੀਡਮ ਫਾਈਟਰ ਉੱਤਰਾਧਿਕਾਰੀ ਸੰਸਥਾ ਰਜਿਸਟਰਡ 196 ਪੰਜਾਬ ਦੀ ਇੱਕ ਸੂਬਾ ਕਮੇਟੀ ਦੀ ਮੀਟਿੰਗ ਸੀਗੀ, ਜਿਸ ਦੇ ਵਿੱਚ ਸਾਡੀ ਨਵੀਂ ਬਣੀ ਜਥੇਬੰਦੀ 'ਚ 21 ਮੈਂਬਰੀ ਕਮੇਟੀ ਦਾ ਵਿਸਤਾਰ ਕੀਤਾ ਗਿਆ ਅਤੇ ਨਾਲ ਹੀ ਅੱਜ ਵਿਚਾਰ ਕੀਤਾ ਗਿਆ ਹੈ ਵੀ ਆਉਣ ਵਾਲੀ ਲੋਕ ਸਭਾ ਜਿਹੜੀ ਚੋਣ ਹੈ, ਉਹਦੇ 'ਚ ਅਸੀਂ ਕਿਸ ਪਾਰਟੀ ਨੂੰ ਕਿਵੇਂ ਸਪੋਰਟ ਕਰਨੀ ਹੈ। ਅੱਜ ਸਾਰਿਆਂ ਦੇ ਬਿਆਨ ਲਏ ਗਏ ਨੇ। ਸਾਰਿਆਂ ਦਾ ਇੱਕੋ ਹੀ ਵਿਚਾਰ ਸੀ, ਜਿਹੜੀ ਪਾਰਟੀ ਫਰੀਡਮ ਫਾਈਟਰ ਪਰਿਵਾਰਾਂ ਦੇ ਸੰਬੰਧ ਦੇ ਵਿੱਚ ਆਪਣੀ ਮੈਨੀਫੈਸਟੋ ਵਿੱਚ ਆਪਣੀਆਂ ਮੰਗਾਂ, ਸਾਡੀਆਂ ਮੰਗਾਂ ਰੱਖੇਗੀ, ਉਸ ਪਾਰਟੀ ਨੂੰ ਅਸੀਂ, ਉਸ ਮੈਂਬਰ ਨੂੰ ਅਸੀਂ ਸਮਰਥਨ ਦੇਵਾਂਗੇ, ਕਿਉਂਕਿ ਜਿਹੜੀ ਸਾਡੇ ਫਰੀਡਮ ਫਾਈਟਰ ਜਥੇਬੰਦੀ ਹੈ, ਉਹ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦੀ। ਇਹ ਸਾਰਿਆਂ ਦੀ ਸਾਂਝੀ ਜਥੇਬੰਦੀ ਹੈ। ਦੇਸ਼ ਨੂੰ ਆਜ਼ਾਦ ਕਰਾਉਣ ਲੱਗਿਆਂ ਅਸੀਂ ਇਹ ਨਹੀਂ ਦੇਖਿਆ ਸੀ ਅਸੀਂ ਕਿਹੜੀ ਪਾਰਟੀ ਦੇ ਹਾਂ, ਸਾਰੇ ਸਾਂਝੇ ਸੀ। ਸਿਰਫ ਇੰਡੀਆ ਵਾਸਤੇ ਹੀ ਅਸੀਂ ਸੰਬੰਧ ਕੀਤਾ।
ਜਿਹੜੀ ਪਾਰਟੀ ਤੁਹਾਡੇ ਹੱਕਾਂ ਵਾਸਤੇ ਗੱਲ ਕਰੇਗੀ, ਉਸ ਪਾਰਟੀ ਨੂੰ
ਹਾਂ, ਉਸ ਨੂੰ ਸਮਰਥਨ ਕਰਾਂਗੇ। ਮੈਨੀਫੈਸਟੋ 'ਚ ਜਿਹੜਾ ਐਲਾਨ ਕਰੇਗੀ, ਮੈਨੀਫੈਸਟੋ ਪਾਉਣਾ ਜ਼ਰੂਰੀ ਹੈ, ਕਿਉਂਕਿ ਉਹਨਾਂ ਨੇ ਕਿਸਾਨਾਂ ਵਾਸਤੇ ਪਾ ਲੀਆਂ, ਕਾਸਟਾਂ ਵਾਸਤੇ ਇਹਨਾਂ ਨੇ ਦੱਸਤਾ ਵੀ ਇੱਕ ਆਹ ਕਾਸਟ ਨੂੰ ਅਸੀਂ ਆਹ ਦੇਵਾਂਗੇ, ਰਿਜ਼ਰਵੇਸ਼ਨਾਂ ਸਾਰਿਆਂ ਦੇ। ਫਿਰ ਇਕੱਲੇ ਫਰੀਡਮ ਫਾਈਟਰਾਂ ਵਾਸਤੇ ਇਹਨਾਂ ਨੇ ਕੁਝ ਨਹੀਂ ਕੀਤਾ। ਕਿਸੇ ਨੇ ਮੈਨੀਫੈਸਟੋ 'ਚ ਆਜ਼ਾਦੀ ਘੁਲਾਟੀ ਪਰਿਵਾਰਾਂ ਦੀ ਮੰਗ ਨਹੀਂ ਰੱਖੀ। ਸਾਨੂੰ ਇਸ ਦਾ ਗੱਲ ਦਾ ਅਫਸੋਸ ਹੈ। ਹੁਣ ਦੇਖਦੇ ਹਾਂ, ਤੁਹਾਡੇ ਚੈਨਲ ਰਾਹੀਂ ਉਹਨਾਂ ਤੱਕ ਆਵਾਜ਼ ਪਹੁੰਚਾ ਰਹੇ ਹਾਂ ਵੀ ਮੈਨੀਫੈਸਟੋ ਜਿਹੜੇ ਸਾਡੇ ਫਰੀਡਮ ਫਾਈਟਰਾਂ ਦੀਆਂ ਮੰਗਾਂ ਨੇ, ਉਹ ਰੱਖੇਗੀ, ਉਸ ਨੂੰ ਅਸੀਂ ਦਿਲੋਂ ਸਪੋਰਟ ਕਰਾਂਗੇ। ਮੌਜੂਦਾ ਸਰਕਾਰ ਨੂੰ ਇਹ ਕਹਿੰਦੇ ਹਾਂ ਵੀ ਦੇਖੋ, ਭਗਤ ਸਿੰਘ ਦੀਆਂ ਖੱਟੀਆਂ ਪੱਗਾਂ ਬੰਨ੍ਹ ਕੇ ਦੇਸ਼ ਭਗਤ ਨਹੀਂ ਬਣਾਇਆ ਜਾਂਦਾ, ਇਹਦੇ ਵਾਸਤੇ ਕੁਰਬਾਨੀ ਦੇਣੀ ਪੈਂਦੀ ਹੈ। ਜੋ ਤੁਸੀਂ ਪਹਿਲਾਂ ਗੱਲਾਂ ਕੀਤੀਆਂ ਸੀਆਂ, ਭਗਤ ਸਿੰਘ ਦੀ ਸੋਚ 'ਤੇ ਪਹਿਰਾ ਦੇਵਾਂਗੇ, ਲੇਕਿਨ ਉਹ ਸੋਚ ਤੋਂ ਕਿਤੇ ਦੂਰ ਨੇ ਉਹ। ਇਹਨਾਂ ਨੇ ਕਿਤੇ ਵੀ ਜਿਉਂਦੇ ਫਰੀਡਮ ਫਾਈਟਰ ਪਰਿਵਾਰਾਂ ਨੂੰ ਜਾ ਕੇ ਅਟੈਂਡ ਨਹੀਂ ਕੀਤਾ। ਸਿਰਫ ਬੁੱਤ ਪੂਜੇ ਨੇ, ਬੁੱਤ ਬੋਲਦੇ ਨਹੀਂ, ਬੁੱਤਾਂ ਨਾਲ ਕੋਈ ਇਲਾਜ ਨਹੀਂ ਹੁੰਦਾ। ਜਿਹੜੇ ਜਿਉਂਦੇ ਫਰੀਡਮ ਫਾਈਟਰ ਨੇ, ਘੱਟੋ ਘੱਟ ਉਹਨਾਂ ਦੇ ਹਾਲ ਦੇਖੋ, ਉਹਨਾਂ ਦੇ ਪਰਿਵਾਰਾਂ ਦੇ ਹਾਲ ਦੇਖੋ, ਜਿਨ੍ਹਾਂ ਨੂੰ ਦੋ ਵਕਤ ਦੀ ਰੋਟੀ ਦੇ ਸਿਰ 'ਤੇ ਛੱਤ ਤੱਕ ਨਹੀਂ ਹੈਗੀ। ਉਹਨਾਂ ਬਾਰੇ ਕੀ ਸੋਚ ਰਹੇ ਨੇ, ਉਹ ਸਾਨੂੰ ਦੱਸਿਆ ਜਾਵੇ। ਤੇ 2.5 ਸਾਲ ਹੋ ਚੁੱਕੇ ਨੇ, ਇੱਕ ਵੀ ਮੀਟਿੰਗ ਭਗਵੰਤ ਮਾਨ ਨੇ ਸਾਡੇ ਦੇਸ਼ ਭਗਤ ਪਰਿਵਾਰਾਂ ਨਾਲ ਨਹੀਂ ਕੀਤੀ। ਸਾਡਾ ਜਿਹੜਾ ਰੰਜ ਹੈ, ਚਾਰ ਵਾਰੀ ਅਸੀਂ ਧਰਨੇ ਲਾਏ, ਚਾਰ ਵਾਰੀ ਟਾਈਮ ਦੇਣ ਤੋਂ ਬਾਅਦ ਵੀ ਇਹਨਾਂ ਨੇ ਸਾਨੂੰ ਕੋਈ ਇੱਕ ਦਿਨ ਵੀ ਟਾਈਮ ਨਹੀਂ ਦਿੱਤਾ ਹੈਗਾ।
ਆਉਣ ਵਾਲੇ ਚੁਣਾਵਾਂ ਬਾਰੇ ਕੀ ਵਿਚਾਰ?
ਤੁਹਾਨੂੰ ਦੱਸ ਰਿਹਾ, ਆਉਣ ਵਾਲੇ ਵਿਚਾਰ ਇਹੀ ਹੈ ਵੀ ਜਿਹੜਾ ਮੈਨੀਫੈਸਟੋ 'ਚ ਪਾਏਗਾ, ਅਸੀਂ ਉਹਨਾਂ ਨਾਲ ਦਿਲੋਂ ਤੁਰਾਂਗੇ। ਅਸੀਂ ਚਾਹੁੰਦੇ ਹਾਂ ਸਾਨੂੰ ਮੰਗਾਂ ਮੰਨਣੀਆਂ ਨਾ ਪੈਂਦੀਆਂ, ਮੰਗਣੀਆਂ ਨਾ ਪੈਂਦੀਆਂ, ਸਾਨੂੰ ਜਥੇਬੰਦੀ ਬਣਾਉਣ ਦੀ ਲੋੜ ਨਹੀਂ ਪੈਂਦੀ ਸੀ। ਜਿਵੇਂ ਬਾਹਰਲੇ ਦੇਸ਼ਾਂ 'ਚ ਆਜ਼ਾਦੀ ਘੁਲਾਟੀ ਪਰਿਵਾਰਾਂ ਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਹੈ, ਕੋਈ ਹਰ ਤਰ੍ਹਾਂ ਦਾ ਸਨਮਾਨ ਮਿਲਦਾ ਹੈਗਾ। ਸਾਨੂੰ ਜੇ ਕੋਈ ਦਿੱਤਾ ਜਾਂਦਾ ਸ਼ਰਤਾਂ ਦੇ ਆਧਾਰ 'ਤੇ, ਸਾਨੂੰ ਜੇ ਦੇਣਾ ਇਹਨਾਂ ਨੇ ਬਿਨਾਂ ਸ਼ਰਤ ਦੇ ਆਧਾਰ 'ਤੇ ਦਿੱਤਾ ਜਾਵੇ। ਸਾਨੂੰ ਜਿਹੜੇ ਜਿਹੜੇ ਬੇਰੁਜ਼ਗਾਰ ਬੱਚੇ ਨੇ, ਬਿਨਾਂ ਕੋਟੇ, ਬਿਨਾਂ ਰਿਜ਼ਰਵੇਸ਼ਨ ਤੋਂ ਸਾਡੇ ਬੱਚਿਆਂ ਨੂੰ ਨੌਕਰੀ ਦਿੱਤੀ ਜਾਵੇ। ਜਿਹੀ ਜਿਹੀ ਉਹਨਾਂ ਦੀ ਕੁਆਲੀਫਿਕੇਸ਼ਨ ਹੈ, ਉਹੀ ਜਿਹੀ ਨੌਕਰੀ ਦਿੱਤੀ ਜਾਵੇ, ਨਾ ਕਿ ਪਰਸੈਂਟੇਜ ਸਾਨੂੰ ਰੱਖਿਆ ਜਾਵੇ।